ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਪਿੰਡ ਆਏ ਹੋਏ ਹਾਂ ਸਰ ਕੋਲੇ। ਇਹਨਾਂ ਨੂੰ ਇੱਕ ਬਹੁਤ ਹੀ ਜ਼ਬਰਦਸਤ ਰਿਜ਼ਲਟ ਮਿਲਿਆ ਜੀ ਰੈਨਾਟਸ ਨਾਲ ਜੀ। ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀਗਾ ਭਾਈ ਸਾਹਿਬ ਜਦੋਂ ਮੈਂ ਫਸਟ ਟਾਈਮ ਮਿਲਿਆ ਵੈਸੇ, ਲੇਕਿਨ ਜਦੋਂ ਇਹਨਾਂ ਨੇ ਦਵਾਈ ਪ੍ਰੋਡਕਟ ਸ਼ੁਰੂ ਕੀਤਾ ਆਪਣਾ, ਉਸ ਤੋਂ ਪਹਿਲਾਂ ਬਹੁਤ ਹੀ ਜ਼ਿਆਦਾ ਤਕਲੀਫ ਦੇ ਵਿੱਚ ਸੀ, ਬਹੁਤ ਬਿਮਾਰੀਆਂ ਨਾਲ ਗ੍ਰਸਿਤ ਸੀਗੇ ਔਰ ਹਾਰ ਚੁੱਕੇ ਸੀ ਦਵਾਈਆਂ ਰਿਪੋਰਟਾਂ ਕਰਵਾ ਕੇ। ਤਾਂ ਅੱਜ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਇਹਨਾਂ ਨੂੰ ਕੀ ਫਰਕ ਪਾਇਆ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਨੂੰ ਇਹ ਰਿਜ਼ਲਟ ਆਇਆ ਵੀ ਮੇਰਾ ਲੀਵਰ 'ਚ ਫਾਲਟ ਸੀਗਾ ਜੀ।
ਠੀਕ ਹੈ ਜੀ।
ਹਾਂਜੀ, DMC 'ਚੋਂ ਮੇਰੀ ਦਵਾਈ ਚੱਲਦੀ ਸੀ।
DMC Ludhiana.
Ludhiana doctor ਜੀ ਸੂਦ ਤੋਂ ਜੀ।
ਜੀ ਸਰ।
35 ਤੋਂ 40 ਹਜ਼ਾਰ ਰੁਪਇਆ ਮਹੀਨਾ ਚੱਲਦੀ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਮੇਰੇ 30,000 ਸੈੱਲ ਰਹਿੰਦੇ ਸੀਗੇ।
ਅੱਛਾ ਜੀ।
30,000 ਤੋਂ ਨਹੀਂ ਵੱਧਦੇ ਸੀਗੇ।
ਓਕੇ ਜੀ।
ਤੇ ਬਹੁਤ ਮੇਰਾ ਮੈਂ ਡਾਕਟਰ ਸਾਹਿਬ ਨੂੰ ਕਿਹਾ ਜੀ ਮੇਰੇ ਸੈੱਲ ਨਹੀਂ ਵੱਧ ਰਹੇ। ਉਹ ਕਹਿਣਗੇ ਕੋਈ ਨਹੀਂ ਵੱਧ ਜਾਣਗੇ, ਕੋਈ ਨਹੀਂ ਵੱਧ ਜਾਣਗੇ, ਪਰ ਨਹੀਂ ਵੱਧਦੇ ਸੀਗੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਚਲੋ ਸਾਰੀ ਦਿਹਾੜੀ ਪੈ ਪੂ ਕੇ ਦਿਨ ਕੱਟ ਲੈਣਾ ਜੀ। ਫਿਰ ਮੇਰੀ ਲੱਤ 'ਚ ਫਾਲਟ ਪਿਆ ਜੀ।
ਅੱਛਾ, ਲੱਤ ਦੇ ਵਿੱਚ ਕੀ ਸਕਿਨ ਦੀ ਪ੍ਰੋਬਲਮ ਸੀ?
ਸਕਿਨ 'ਚ ਪ੍ਰੋਬਲਮ ਸੀ ਵੀ ਜੀ, ਅਜੇ ਤੱਕ ਬਹੁਤ ਜ਼ਿਆਦਾ ਸੋਜ ਪਿਆ।
ਅੱਛਾ, ਸੁੱਜੀ ਹੋਈ ਹੈਗੀ।
ਹਾਂਜੀ।
ਉਹ ਸਕਿਨ ਦੀ ਵੀ ਤੁਸੀਂ ਮੈਨੂੰ ਦਿਖਾਈ ਸੀ
ਪ੍ਰੋਬਲਮ ਦਾ ਸੀਗਾ ਜੀ, ਇੱਥੋਂ ਤੱਕ ਕੇ ਆਵੇ ਥੱਲੇ ਤੱਕ।
ਠੀਕ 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 ਹੈ ਜੀ, ਓਕੇ।
ਤੇ ਫਿਰ ਮੈਨੂੰ ਇਹਦੇ ਬਾਰੇ ਪਤਾ ਲੱਗਾ ਜੀ ਆਰਐਨਆਰਟੈਸ ਬਾਰੇ।
ਅੱਛਾ ਜੀ।
ਹਾਂ ਜੀ, ਅੱਜ ਦੀ ਬਾਰੇ।
ਠੀਕ ਹੈ ਜੀ।
ਇਹ ਮੈਂ ਵਰਤਣ ਲੱਗਾ ਜੀ।
ਹਾਂਜੀ।
ਮੈਨੂੰ ਡੇਢ ਮਹੀਨੇ ਕੁ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆ ਗਿਆ।
ਠੀਕ ਹੈ ਜੀ।
ਜਿਹਦੇ 'ਚ ਮੇਰੇ ਹੁਣ 80,000 ਸੈੱਲ ਹੋ ਗਏ ਆ ਜੀ।
ਠੀਕ ਹੈ ਜੀ।
ਹਾਂ, ਤੇ ਲੱਤਾਂ ਵੀ ਮੇਰੀਆਂ ਸਹੀ ਹੋ ਗਈਆਂ।
ਔਰ ਲੀਵਰ ਦੀ ਪ੍ਰੋਬਲਮ ਕਿਵੇਂ?
ਲੀਵਰ ਵੀ ਜਮਾਂ ਸਹੀ ਹੈ ਜੀ।
ਔਰ ਇਸ ਤੋਂ ਪਹਿਲਾਂ ਤੁਸੀਂ ਕੋਈ ਚੈੱਕਅਪ ਕਰਾਇਆ, ਰਿਪੋਰਟ ਕਰਾਈ, ਕੋਈ ਦਵਾਈ ਲਈ?
ਮੈਂ ਭਾਈ ਹੁਣ ਨਹੀਂ ਜੀ, ਉਹ ਤੋਂ ਬਾਅਦ ਸਾਰੀਆਂ ਦਵਾਈਆਂ ਛੱਡ।
ਉਦੋਂ ਪਹਿਲਾਂ ਤੁਸੀਂ ਕੋਈ
ਪਰ ਬਹੁਤ ਰਿਪੋਰਟਾਂ, ਥੱਬਾ ਰਿਪੋਰਟਾਂ ਦਾ ਹੋਇਆ ਪਿਆ ਜੀ।
ਅੱਛਾ ਅੱਛਾ ਜੀ।
ਕਬਜ਼ ਵੀ ਜਮਾਂ ਸਹੀ ਹੋਈ।
ਕਬਜੀ ਸਹੀ ਹੋਈ। ਕਿੰਨੇਵੇਂ ਦਿਨ ਤੁਹਾਨੂੰ ਪਤਾ ਲੱਗ ਲਿਆ ਸੀ?
15ਵੇਂ ਦਿਨ ਤੋਂ ਲੱਗ ਲਿਆ ਜੀ।
15ਵੇਂ ਦਿਨ ਤੁਹਾਨੂੰ ਫਰਕ ਪੈਣ ਲੱਗਿਆ?
ਹਾਂਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਮੈਂ ਤਾਂ ਕਹਿੰਦਾ ਵੀ ਸਭ ਦੁਨੀਆ ਵਰਤੇ ਜੀ, ਲੋਕ ਬਹੁਤ ਹਾਂ ਲੈਣਾ ਚਾਹੀਦਾ, ਬਹੁਤ ਵਧੀਆ ਚੀਜ਼ ਹੈ ਇਹ।
ਲੈਣਾ ਚਾਹੀਦਾ। ਜੀ।
ਕੋਈ ਗਰਮ ਨਹੀਂ ਗੀ।
ਹਾਂਜੀ।
ਬਹੁਤ ਹੀ ਰਿਜ਼ਲਟ ਸ਼ਾਨਦਾਰ ਹੈ।
ਰਿਜ਼ਲਟ ਸ਼ਾਨਦਾਰ। ਠੀਕ ਹੈ ਜੀ, ਧੰਨਵਾਦ ਸਰ, thank you.